ਮਿੱਤਰ ਨਮਸਤੇ। ਅਸੀਂ ਬੇਰਸ਼ਬਾ ਦੀ ਜਗ੍ਹਾ ਤੋਂ ਆਏ ਹਾਂ ਅਤੇ ਯਰੂਸ਼ਲਮ ਵਿੱਚ ਮਹਿਮਾਨ ਹਾਂ ਅਤੇ ਅਸੀਂ ਇੱਥੇ ਪਰਮੇਸ਼ਵਰ ਨੂੰ ਬਲੀਦਾਨ ਚੜ੍ਹਾਉਣ ਆਏ ਹਾਂ।
ਯਰੂਸ਼ਲਮ ਵਿੱਚ ਤੁਹਾਡਾ ਸਵਾਗਤ ਹੈ। ਪਰਮੇਸ਼ਵਰ ਤੁਹਾਡੇ ਇੱਥੇ ਰਹਿਣ ਨੂੰ ਅਤੇ ਤੁਹਾਡੀ ਅਰਾਧਨਾ ਨੂੰ ਬਰਕਤ ਦੇਵੇ। ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ?
ਅਸੀਂ ਆਪਣੇ ਨਾਲ ਬਲੀਦਾਨ ਕੀਤੇ ਜਾਣ ਵਾਲੇ ਜਾਨਵਰ ਨਹੀਂ ਲਿਆਂਦੇ ਹਾਂ, ਕਿਉਂ ਜੋ ਅਸੀਂ ਡਰਦੇ ਹਾਂ ਕਿ ਸਾਡੇ ਜਾਨਵਰ ਬਲੀਦਾਨ ਯੋਗ ਨਹੀਂ ਠਹਿਰਨਗੇ। ਅਸੀਂ ਬੜਾ ਲੰਬਾ ਸਫ਼ਰ ਕੀਤਾ ਹੈ ਅਤੇ ਇਸ ਲਈ ਅਸੀਂ ਤੁਹਾਡੇ ਕੋਲ ਆਏ ਹਾਂ।
ਜਦੋਂ ਅਸੀਂ ਬਲੀਦਾਨ ਚੜ੍ਹਾਉਣ ਵਾਸਤੇ ਯਰੂਸ਼ਲਮ ਦੇ ਚਾਰੋਂ ਪਾਸੇ ਸਵੀਕਾਰ ਕਰਨ ਯੋਗ ਜਾਨਵਰਾਂ ਦੀ ਖੋਜ ਕੀਤੀ, ਤਦ ਅਸੀਂ ਪਾਇਆ ਕਿ ਯਰੂਸ਼ਲਮ 'ਚ ਉਹ ਬੜੇ ਮਹਿੰਗੇ ਹਨ। ਸਾਡੇ ਘਰ ਤੋਂ ਇੱਥੇ ਦੋ ਗੁਣੇ ਮਹਿੰਗੇ ਹਨ। ਕੀ ਤੁਸੀਂ ਇਸ ਗੱਲ 'ਤੇ ਵਿਸ਼ਵਾਸ ਕਰ ਸਕਦੇ ਹੋ? ਪਰ ਅਸੀਂ ਇਹ ਪਾਇਆ ਕਿ ਤੁਹਾਡੇ ਮੁੱਲ ਬੜੇ ਢੁਕਵੇਂ ਹਨ। ਤੁਸੀਂ ਆਪਣੇ ਜਾਨਵਰ ਮੰਦਰ ਦੇ ਵਿਹੜੇ ਵਿੱਚ ਕਿਉਂ ਨਹੀਂ ਵੇਚ ਰਹੇ ਹੋ, ਜਿੱਥੇ ਹੋਰ ਵੀ ਦੁਕਾਨਦਾਰ ਹਨ? ਅਤੇ ਕਿਉਂ ਤੁਹਾਡੇ ਮੁੱਲ ਕਾਫ਼ੀ ਢੁਕਵੇਂ ਹਨ?
ਮਿੱਤਰੋ, ਮੈਂ ਤੁਹਾਨੂੰ ਇਸ ਦਾ ਬਿਲਕੁਲ ਠੀਕ ਕਾਰਨ ਦੱਸਦਾ ਹਾਂ ਕਿ ਮੈਂ ਕਿਉਂ ਮੰਦਰ ਵਿੱਚ ਦੂਜੇ ਦੁਕਾਨਦਾਰਾਂ ਨਾਲੋਂ ਅਲੱਗ ਵਪਾਰ ਕਰਦਾ ਹਾਂ। ਕੁਝ ਸਾਲ ਪਹਿਲਾਂ ਯਰੂਸ਼ਲਮ ਦੇ ਵਿੱਚ ਆਉਣ 'ਤੇ ਯੀਸ਼ੂ ਮੰਦਰ ਵਿੱਚ ਦਾਖਲ ਹੋਇਆ ਅਤੇ ਉਸ ਨੇ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਵਪਾਰ ਕਰ ਰਹੇ ਸੀ, ਮੰਦਰ 'ਚੋਂ ਬਾਹਰ ਭਜਾਉਣਾ ਸ਼ੁਰੂ ਕਰ ਦਿੱਤਾ। ਉਸ ਨੇ ਪੈਸਿਆਂ ਦਾ ਲੈਣ-ਦੇਣ ਕਰਨ ਵਾਲਿਆਂ ਦੀ ਮੇਜ਼ਾਂ ਅਤੇ ਜਿਹੜੇ ਕਬੂਤਰ ਵੇਚ ਰਹੇ ਸੀ, ਉਹਨਾਂ ਦੇ ਤਖਤੇ ਉਲਟ ਦਿੱਤੇ ਅਤੇ ਉਸ ਨੇ ਕਿਸੇ ਨੂੰ ਵੀ ਮੰਦਰ 'ਚ ਵਪਾਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਅਤੇ ਉਸ ਨੇ ਫਿਟਕਾਰਦੇ ਹੋਏ ਉਹਨਾਂ ਨੂੰ ਕਿਹਾ,
ਕੀ ਇਹ ਨਹੀਂ ਲਿਖਿਆ, ਮੇਰਾ ਘਰ ਸਾਰੀਆਂ ਜਾਤੀਆਂ ਲਈ ਪ੍ਰਾਰਥਨਾ ਦਾ ਘਰ ਸਦਾਵੇਗਾ, ਪਰ ਤੁਸੀਂ ਇਸ ਨੂੰ ਡਾਕੂਆਂ ਦੀ ਖੋਹ ਬਣਾ ਦਿੱਤਾ ਹੈ।
ਮੰਦਰ ਵਿੱਚ ਯੀਸ਼ੂ ਦੇ ਕੋਲ ਅੰਨ੍ਹੇ ਅਤੇ ਲੰਗੜੇ ਆਏ ਅਤੇ ਯੀਸ਼ੂ ਨੇ ਉਹਨਾਂ ਉੱਤੇ ਤਰਸ ਆਇਆ ਅਤੇ ਉਸ ਨੇ ਉਹਨਾਂ ਨੂੰ ਚੰਗਾ ਕਰ ਦਿੱਤਾ। ਜਦੋਂ ਮਹਾਜਾਜਕਾਂ ਅਤੇ ਸ਼ਾਸਤਰੀਆਂ ਨੇ ਉਹਨਾਂ ਚਮਤਕਾਰਾਂ ਨੂੰ ਦੇਖਿਆ ਜਿਹਨੂੰ ਯੀਸ਼ੂ ਨੇ ਕੀਤਾ ਅਤੇ ਜਦ ਉਹਨਾਂ ਨੇ ਮੰਦਰ ਵਿੱਚ ਬੱਚਿਆਂ ਨੂੰ ਦਾਊਦ ਦੀ ਸੰਤਾਨ ਦੀ ਹੋਸ਼ਨਾ ਬੁਲਾਉਂਦੇ ਹੋਏ ਸੁਣਿਆ ਤਾਂ ਗੁੱਸਾ ਹੋ ਗਏ।
ਕੀ ਤੂੰ ਸੁਣਦਾ ਹੈ ਕਿ ਬੱਚੇ ਕੀ ਬੋਲ ਰਹੇ ਹਨ? ਈਸ਼ ਨਿੰਦਾ!
ਹਾਂ, ਕੀ ਤੁਸੀਂ ਨਹੀਂ ਪੜ੍ਹਿਆ ਕਿ ਬੱਚਿਆਂ ਅਤੇ ਦੁੱਧ ਪੀਂਦੇ ਹੋਏ ਬਾਲਕਾਂ ਦੇ ਮੂੰਹ ਤੋਂ ਤੂੰ ਪ੍ਰਸ਼ੰਸਾ ਕਰਾਈ?
ਯੀਸ਼ੂ ਨੇ ਉਹਨਾਂ ਨੂੰ ਛੱਡ ਦਿੱਤਾ ਅਤੇ ਨਗਰ ਤੋਂ ਬਾਹਰ ਚਲਾ ਗਿਆ। ਮੈਂ ਉਹਨਾਂ ਕਬੂਤਰ ਵੇਚਣ ਵਾਲਿਆਂ 'ਚੋਂ ਇੱਕ ਸੀ ਅਤੇ ਮੈਂ ਮੰਦਰ ਦੇ ਅੰਦਰ ਵਿਹੜੇ ਵਿੱਚ ਆਪਣੀ ਦੁਕਾਨ ਲਗਾ ਰੱਖੀ ਸੀ। ਮੈਂ ਉਹਨਾਂ ਲੋਕਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾਉਣ ਲਈ ਤਿਆਰ ਰਹਿੰਦਾ ਸੀ ਜਿਹੜੇ ਆਰਾਧਨਾ ਕਰਨ ਆਉਂਦੇ ਸੀ, ਇਹੋ ਜਿਹੇ ਲੋਕਾਂ ਜਿਨ੍ਹਾਂ ਨੂੰ ਆਪਣੇ ਬਲੀਦਾਨ ਚੜ੍ਹਾਉਣ ਲਈ ਕੁਝ ਜਾਨਵਰਾਂ ਨੂੰ ਖਰੀਦਣ ਦੀ ਜ਼ਰੂਰਤ ਹੁੰਦੀ ਸੀ।
ਮੇਰੇ ਮੁੱਲ ਮੇਰੇ ਚਾਰੋਂ ਪਾਸੇ ਦੇ ਵਪਾਰੀਆਂ ਦੇ ਵਾਂਗੂ ਬੜੇ ਉੱਚੇ ਸੀ। ਜਦੋਂ ਯਿਸੂ ਅੰਦਰ ਆਇਆ, ਉਸਨੇ ਸਾਰੀਆਂ ਚੌਕੀਆਂ ਉਲਟ ਦਿੱਤੀਆਂ ਅਤੇ ਉਸਨੇ ਸਾਡੀਆਂ ਥਾਵਾਂ ਨੂੰ ਡਾਕੂਆਂ ਦੀ ਖੋਹ ਕਿਹਾ। ਇਸ ਦੇ ਨਾਲ ਅਸਲ ਵਿੱਚ ਮੇਰਾ ਦਿਲ ਛੇਦਿਆ ਗਿਆ ਅਤੇ ਵਪਾਰ ਦੀ ਬੇਈਮਾਨੀਆਂ ਦੇ ਪ੍ਰਤੀ ਮੈਨੂੰ ਦੋਸ਼ੀ ਠਹਿਰਾਇਆ। ਮੈਂ ਮੰਦਰ ਤੋਂ ਆਪਣੀ ਦੁਕਾਨ ਬਾਹਰ ਕਰ ਲਿੱਤੀ ਅਤੇ ਫਿਰ ਮੈਂ ਪਰਮੇਸ਼ਵਰ ਨੂੰ ਮਾਣ ਦੇਣ ਲਈ ਆਪਣੇ ਮੁੱਲਾਂ ਨੂੰ ਘੱਟ ਕਰਨ ਅਤੇ ਯਿਸੂ ਦੀ ਸਿੱਖਿਆਵਾਂ ਦਾ ਪਾਲਣਾ ਕਰਨ ਦੀ ਦ੍ਰਿੜਤਾ ਕੀਤੀ। ਘੱਟ ਮੁੱਲਾਂ ਨਾਲ ਅਰਾਧਨਾ ਕਰਨ ਵਾਲਿਆਂ ਦੀ ਮਦਦ ਕਰਨ ਲਈ ਪਰਮੇਸ਼ਵਰ ਨੇ ਮੇਰੇ ਵਪਾਰ ਨੂੰ ਵਧਾਇਆ ਹੈ। ਇਸ ਲਈ ਤੁਸੀਂ ਆਪਣੀ ਪਸੰਦ ਦੇ ਮੁਤਾਬਕ ਕੋਈ ਵੀ ਕਬੂਤਰ ਲੈ ਲਓ। ਅੱਜ ਮੈਂ ਤੁਹਾਨੂੰ ਚੰਗੇ ਮੁੱਲ ਦੇਣ ਨੂੰ ਤਿਆਰ ਹਾਂ।